ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਹਾਰਾਣੀ ਪਰਨੀਤ ਕੌਰ ਹਾਏ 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 ਹਾਏ। ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਹਾਰਾਣੀ ਪਰਨੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ ਪਾਰਟੀ ਹਾਏ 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 ਹਾਏ। ਜੋ ਕਿਸਾਨਾਂ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਜੋ ਕਿਸਾਨਾਂ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਹਾਰਾਣੀ ਪਰਨੀਤ ਕੌਰ ਹਾਏ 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 ਹਾਏ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਬੀਜੇਪੀ ਸਰਕਾਰ ਹਾਏ ਹਾਏ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਦਾ ਏਕਾ ਜਿੰਦਾਬਾਦ। ਮਹਾਰਾਣੀ ਪਰਨੀਤ ਕੌਰ ਹਾਏ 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 ਹਾਏ। ਮਹਾਰਾਣੀ ਪਰਨੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੋ ਕਿਸਾਨਾਂ ਨਾਲ ਟਕਰਾਏ, ਬੀਜੇਪੀ ਹਾਏ ਹਾਏ ਹਾਏ। ਬੀਜੇਪੀ ਪਾਰਟੀ ਮੁਰਦਾਬਾਦ, ਮੁਰਦਾਬਾਦ। ਮਹਾਰਾਣੀ ਕਿਉਂ ਆਇਆ? ਵੜ ਜਾ, ਉੱਠ ਕੇ ਭੱਜ ਲਈ ਓਏ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ ਪਾਰਟੀ ਹਾਏ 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 ਹਾਏ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮਹਾਰਾਣੀ ਪਰਨੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਹਾਏ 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 ਹਾਏ।
ਪੂਰੇ ਹੱਥ
ਮੈਂ ਨਹੀਂ ਆਉਂਦਾ ਹੈ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਹਾਰਾਣੀ ਪਰਨੀਤ ਕੌਰ ਹਾਏ ਹਾਏ।
ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਕਚਹਿਰੀਆਂ ਦੇ ਵਿੱਚ ਪੁਤਲਾ ਫੂਕਣ ਜਾ ਰਹੇ ਹੋ, ਮੰਗ ਪੱਤਰ ਦੇ ਰਹੇ ਹੋ, ਇਹ ਇਹ ਕਿਸ ਦੇ ਸਬੰਧ 'ਚ ਹੈ ਜੀ?
ਇਹ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਕਿਸਾਨ ਜਥੇਬੰਦੀਆਂ ਘਿਰਾਓ ਕਰਦੀਆਂ ਨੇ ਬੀਜੇਪੀ ਦੇ ਨੇਤਾਵਾਂ ਦਾ ਔਰ ਉਹਨਾਂ ਨੂੰ ਸਵਾਲ ਪੁੱਛਦੀਆਂ ਨੇ। ਉਸੇ ਸੰਦਰਭ ਦੇ ਵਿੱਚ ਰਾਜਪੁਰੇ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਮਹਾਰਾਣੀ ਪਰਨੀਤ ਕੌਰ ਦਾ ਵਿਰੋਧ ਕਰ ਰਹੇ ਸੀ। ਉੱਥੇ ਧੱਕਾ ਮੁੱਕੀ ਦੇ ਵਿੱਚ ਸਾਡਾ ਇੱਕ ਕਿਸਾਨ ਆ ਜਿਹੜਾ ਸ਼ਹੀਦ ਹੋ ਗਿਆ। ਉਸ ਕਿਸਾਨ ਦੇ ਅ, ਰੋਸ ਦੇ ਵਜੋਂ ਅੱਜ ਮਹਾਰਾਣੀ ਪਰਨੀਤ ਕੌਰ ਦਾ ਨਾਭੇ ਕਚਹਿਰੀ ਦੇ ਵਿੱਚ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਧਰ- ਦਾ ਪੁਤਲਾ ਜਿਹੜਾ ਫੂਕਿਆ ਜਾ ਰਿਹਾ ਹੈ, ਕਿਉਂਕਿ ਜਿਹੜੀ ਇਹ ਲੀਡਰ ਇਹ ਕਹਿ ਰਹੇ ਨੇ ਕਿ ਅਸੀਂ ਲੋਕਾਂ ਦੇ ਵੋਟ ਦੇ ਨਾਲ, ਪਾਵਰ ਦੇ ਨਾਲ ਅਸੀਂ ਰਾਜ ਕਰਾਂਗੇ, ਉਹ ਤੁਹਾਡੇ ਸਾਹਮਣੇ ਹੈ ਕਿ ਜਿਹੜੇ ਲੋਕ ਆਪਣੀ ਕਿਸਾਨ ਜਾਂ ਮਜ਼ਦੂਰ ਆਪਣੀ ਹੱਕੀ ਮੰਗਾਂ ਉਹਨਾਂ ਨੂੰ ਦੱਸਣ ਦੇ ਲਈ ਇਕੱਠੇ ਹੁੰਦੇ ਨੇ, ਉਹਨਾਂ ਨੂੰ ਕੁਚਲਿਆ ਜਾ ਰਿਹਾ, ਦੱਬਿਆ ਜਾ ਰਿਹਾ, ਕਿਉਂਕਿ ਜਿਹੜੇ ਲੀਡਰ ਐਮਪੀ ਜਿੱਤ ਕੇ ਜਾਣਗੇ, ਉਹ ਲੋਕਾਂ ਦੇ ਨੁਮਾਇੰਦੇ ਕਹਾਉਣਗੇ, ਪਰ ਹੋ ਕੀ ਰਿਹਾ? ਜੇਕਰ ਕਿਸਾਨ ਮਜ਼ਦੂਰ ਵਿਰੋਧ ਕਰਦੇ ਨੇ ਕਿ ਸਾਡੀਆਂ ਮੰਗਾਂ ਮੰਨੋ, ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਜਾਂਦਾ, ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ, ਕਿਹਾ ਕੀ ਜਾ ਰਿਹਾ ਕਿ ਇਹ ਕਿਸਾਨ ਹੀ ਨਹੀਂ, ਜਾਂ ਤਾਂ ਇਹ ਕਿਹਾ ਜਾ ਰਿਹਾ, ਜਾਂ ਇਹ ਕਿਹਾ ਜਾ ਰਿਹਾ ਕਿ ਅਸੀਂ ਅੱਗੇ ਜਾ ਕੇ ਤੁਹਾਡੇ ਲਈ ਕੁਝ ਕਰਾਂਗੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਨੇ, ਜੇ ਤੁਸੀਂ ਉਹਨਾਂ ਨੂੰ ਨਹੀਂ ਮੰਨੋਗੇ, ਅਸੀਂ ਵੋਟ ਤੁਹਾਨੂੰ ਨਹੀਂ ਦੇਵਾਂਗੇ ਔਰ ਤੁਹਾਨੂੰ ਪਿੰਡਾਂ 'ਚ ਵੀ ਵੜਨ ਨਹੀਂ ਦੇਵਾਂਗੇ।
ਪ੍ਰਧਾਨ ਜੀ, ਸੰਯੁਕਤ ਕਿਸ- ਕਿਸਾਨ ਮੋਰਚੇ ਦਾ ਕੋਈ ਫੈਸਲਾ ਹੋਇਆ ਵੀ ਕਿਹੜੇ-ਕਿਹੜੇ ਜਥੇਬੰਦੀਆਂ ਦਾ ਘਿਰਾਓ ਕਰਨਾ ਹੈ?
ਦੇਖੋ, ਜ਼ਿਆਦਾਤਰ ਇਹ ਹੈ ਕਿ ਬੀਜੇਪੀ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਜਿਹੜੀਆਂ ਮੰਗਾਂ ਕਿਸਾਨਾਂ ਦੀਆਂ ਮੰਨੀਆਂ ਸੀ ਬੀਜੇਪੀ ਨੇ, ਮੋਦੀ ਸਰਕਾਰ ਨੇ, ਉਹ ਲਾਗੂ ਨਹੀਂ ਕੀਤੀਆਂ। ਦੂਜਾ, ਜਿਹੜੇ ਪੰਜਾਬ ਦੇ ਤਿੰਨ ਜਾਂ ਚਾਰ ਬਾਰਡਰ ਜਿਹੜੇ ਬੰਦ ਕੀਤੇ ਪਏ ਨੇ ਬੀਜੇਪੀ ਦੇ, ਉਹਨਾਂ ਦਾ ਘਿਰਾਓ ਇਸ ਲਈ ਕਰ ਰਹੇ ਹਾਂ ਕਿ ਸਾਨੂੰ ਦਿੱਲੀ ਰਾਜਧਾਨੀ ਦੇ ਵਿੱਚ ਸਾਨੂੰ ਹੱਕੀ ਮੰਗਾਂ ਲਈ ਜਾਣ ਨਹੀਂ ਦਿੱਤਾ ਜਾ ਰਿਹਾ, ਇਸ ਲਈ ਅਸੀਂ ਤੁਹਾਨੂੰ ਪਿੰਡਾਂ 'ਚ ਵੜਨ ਨਹੀਂ ਦਿਆਂਗੇ ਔਰ ਜਿਹੜੀਆਂ ਸਾਡੀ ਮੰਗਾਂ ਨੇ, ਉਹਦੇ ਤੇ ਸਾਨੂੰ ਜਵਾਬ ਦਿਓ। ਕਿਉਂ ਨਹੀਂ ਉਹ ਜਿਹੜੀਆਂ ਮੰਨੀਆਂ ਸੀ, ਉਹਨਾਂ ਨੂੰ ਲਾਗੂ ਕਿਉਂ ਨਹੀਂ ਕੀਤਾ, ਦੂਜੀਆਂ ਮੰਨੀਆਂ ਕਿਉਂ ਨਹੀਂ ਜਾ ਰਹੀਆਂ? ਉਸ ਸੰਦਰਭ ਦੇ ਵਿੱਚ ਜਿਹੜਾ ਮ- ਔਰ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਪ੍ਰੋਟੈਸਟ ਕਰ ਰਹੇ ਹੋ, ਅ, ਮਹਾਰਾਣੀ ਪਰਨੀਤ ਕੌਰ ਦਾ ਪੁਤਲਾ ਫੂਕਣ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜਾ ਅਸੀਂ ਪੁਤਲਾ ਫੂਕਣ ਜਾ ਰਹੇ ਹਾਂ, ਕਿਉਂਕਿ ਮਹਾਰਾਣੀ ਦਾ ਵਿਰੋਧ ਪਟਿਆਲੇ ਜ਼ਿਲ੍ਹੇ ਦੇ ਵਿੱਚ ਪੂਰੇ ਜ਼ੋਰਾਂ ਤੇ ਹੋ ਰਿਹਾ। ਬੀਜੇਪੀ ਪਾਰਟੀ ਦਾ ਵਿਰੋਧ ਆ ਇਹ, ਨਾ ਕਿ ਮਹਾਰਾਣੀ ਦਾ ਵਿਰੋਧ ਆ। ਪਰ ਮਹਾਰਾਣੀ ਆਗੂ ਆ, ਉਹਨਾਂ ਦੀ ਲੀਡਰ ਆ, ਉਹ ਜਦੋਂ ਆਪਣੀਆਂ ਵੋਟਾਂ ਲਈ ਜਾਂਦੀ ਆ ਰਾਜਪੁਰੇ ਦੇ ਵਿੱਚ, ਤਾਂ ਉੱਥੇ ਕਿਸਾਨ ਸ਼ਾਂਤਮਈ ਵਿਰੋਧ ਕਰ ਰਹੇ ਨੇ ਕਾਲੇ ਝੰਡੇ ਲੈ ਕੇ, ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਕਿਉਂਕਿ ਕਿਸਾਨਾਂ ਦਾ ਇਹ ਕਹਿਣਾ ਵੀ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਤੇ ਅਸੀਂ ਇਹਨਾਂ ਨੂੰ ਪਿੰਡਾਂ 'ਚ, ਸ਼ਹਿਰਾਂ 'ਚ ਨਹੀਂ ਵੜਨ ਦਿਆਂਗੇ। ਉੱਥੇ ਇਹ ਜ਼ਬਰਦਸਤੀ ਆਉਂਦੇ ਨੇ, ਮਾਹੌਲ ਨੂੰ ਖਰਾਬ ਕਰਦੇ ਨੇ। ਮਹਾਰਾਣੀ ਦੇ ਨਾਲ ਆਏ ਦੇ ਸਪੋਰਟਰ ਉਹ ਕਿਸਾਨਾਂ ਨੂੰ ਧੱਕੇ ਮਾਰਦੇ ਨੇ। ਧੱਕਾ ਮਾਰਨ ਦੇ ਨਾਲ ਸਾਡੇ ਕਿਸਾਨ ਦੀ ਮੌਤ ਹੋ ਜਾਂਦੀ ਆ, ਸੁਰਿੰਦਰਪਾਲ ਸਿੰਘ ਆਕੜੀ ਦੀ, ਕਿਉਂਕਿ ਉੱਥੇ ਜਿਹਨੇ ਧੱਕਾ ਮਾਰਿਆ ਉਹਦੀ ਵੀਡੀਓ ਬਿਲਕੁਲ ਵਾਇਰਲ ਹੋਈ ਆ, ਕਲੀਅਰ ਆ, ਕੋਈ ਦੋਸ਼ ਨਹੀਂ ਹੈ ਇਹ। ਤੇ ਇਸ ਮਾਹੌਲ ਨੂੰ ਖਰਾਬ ਕਰਨ ਵਾਸਤੇ ਮਹਾਰਾਣੀ ਦਾ ਪੂਰਾ ਹੱਥ ਆ, ਕਿਉਂਕਿ ਜਦ ਮਹਾਰਾਣੀ ਨੂੰ ਪਤਾ ਇੰਨਾ ਵਿਰੋਧ ਹੋ ਰਿਹਾ, ਉਹ ਟਾਲਾ ਵੱਟਣਾ ਚਾਹੀਦਾ ਤੇ ਵਾਪਸ ਮੁੜ ਜਾਣਾ ਚਾਹੀਦਾ ਸੀ, ਪਰ ਉਹ ਜਾਣਬੁੱਝ ਕੇ ਵਿੱਚ ਵੜੇ ਨੇ। ਕਿਸਾਨ ਦੀ ਮੌਤ ਹੁੰਦੀ ਆ ਤਾਂ ਹੋਰ ਕਿਸਾਨਾਂ ਦੀਆਂ ਬਥੇਰੀਆਂ ਮੌਤਾਂ ਹੋਣਗੀਆਂ ਜੇ ਇਸ ਰਵੱਈਏ ਨਾਲ ਚੱਲੇ। ਤਾਂ ਜੋ ਇਸ ਅ, ਕਾਨੂੰਨ ਨੂੰ ਠੀਕ ਰੱਖਣ ਵਾਸਤੇ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਵੀ ਅਸੀਂ ਪਿੰਡਾਂ ਦੇ ਵਿੱਚ ਨਾ ਜਾਈਏ, ਤੇ ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਮਹਾਰਾਣੀ ਦਾ ਪੁਤਲਾ ਫੂਕ ਰਹੇ ਹਾਂ, ਬੀਜੇਪੀ ਪਾਰਟੀ ਦਾ ਪੁਤਲਾ ਫੂਕ ਰਹੇ ਹਾਂ, ਤਾਂ ਜੋ ਇਹਨਾਂ ਤੇ ਪਰਚੇ ਦਿੱਤੇ ਜਾਣ, ਜਿੰਨੇ ਵੀ ਦੋਸ਼ੀ ਨੇ ਉਹਨਾਂ ਦੇ ਪਰਚੇ ਦੇ ਕੇ ਉਸ ਕਿਸਾਨ ਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ ਪ੍ਰਧਾਨ ਜੀ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਵੀ ਅਸੀਂ ਮੰਗ ਪੱਤਰ ਦੇ ਰਹੇ ਹਾਂ, ਤੇ ਮੰਗ ਪੱਤਰ ਦੇ ਵਿੱਚ ਕੀ ਲਿਖਿਆ ਜੀ?
ਇਹਦੇ ਵਿੱਚ ਇਹੀ ਲਿਖਿਆ ਜੀ, ਮਤਲਬ ਜਿਹੜਾ ਕਿਸਾਨ ਦੀ ਮੌਤ ਹੋਈ ਆ, ਜਿੰਨੇ ਉਹਦੇ ਚ ਦੋਸ਼ੀ ਨੇ ਉਹਨਾਂ ਦੇ ਸਾਰਿਆਂ ਦੇ ਉੱਤੇ ਹੀ ਪਰਚੇ ਦਰਜ ਹੋਣ ਤੇ।